ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਹਰ ਐਤਵਾਰ ਜਾਂ ਸੋਮਵਾਰ ਦੇ ਦਿਨ ਜੇਕਰ ਤੁਸੀਂ ਇਹ ਦੋ ਕੰਮ ਕਰਦੇ ਹੋ ਤਾਂ ਤੁਹਾਨੂੰ ਦੁੱਖਾਂ ਤੋਂ ਛੁਟਕਾਰਾ ਮਿਲ ਜਾਵੇਗਾ, ਤੁਹਾਡੇ ਘਰ ਦੇ ਹਾਲਾਤ ਵੀ ਠੀਕ ਹੋ ਜਾਣਗੇ। ਇਸ ਦੇ ਨਾਲ ਰਿਲੇਟਡ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਾ ਰਹਿ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜਿਹੜੇ ਕਿ ਬੜੇ ਦੁਖੀ ਹਨ, ਜਿਨ੍ਹਾਂ ਦੇ ਸਰੀਰ ਦੇ ਰੋਗ ਹੁਣ ਤੱਕ ਕੱਟੇ ਨਹੀਂ ਗਏ, ਜਿਨ੍ਹਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ, ਗੋਡੇ ਮੋਢੇ ਦਰਦ ਕਰਦੇ ਰਹਿੰਦੇ ਹਨ। ਆਪਣੀ ਅੱਜ ਦੀ ਵੀਡੀਓ ਉਹ ਭੈਣ ਭਰਾ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਤੁਹਾਨੂੰ ਕੋਈ ਵੀ ਰੋਗ ਹੈ, ਉਸ ਰੋਗ ਨੂੰ ਠੀਕ ਕਰਨ ਦੀ ਜੁਗਤੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ। ਸਾਧ ਸੰਗਤ ਜੀ, ਅੱਜ ਕੱਲ੍ਹ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਬਿਮਾਰੀਆਂ ਦਾ ਵਾਧਾ ਬਹੁਤ ਜ਼ਿਆਦਾ ਹੋਇਆ ਪਿਆ ਹੈ। ਜਿਸ ਨੂੰ ਵੀ ਪੁੱਛੀਏ, ਸੈੱਲ ਘਟੇ ਹਨ, ਟਾਈਫਾਇਡ ਬੁਖਾਰ ਹੋਇਆ ਹੈ। ਅੱਜ ਕੱਲ੍ਹ ਸਾਡਾ ਰਹਿਣ ਸਹਿਣ ਹੀ ਬਦਲ ਗਿਆ ਹੈ, ਸਾਡੀਆਂ ਖੁਰਾਕਾਂ ਉਹ ਨਹੀਂ ਰਹੀਆਂ, ਜਿਸ ਕਰਕੇ ਸਾਡੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਸਾਰੇ ਹੀ ਜਿਹੜੇ ਲੋਕ ਹਨ ਸਰੀਰ ਦੀਆਂ ਬਿਮਾਰੀਆਂ ਦੇ ਨਾਲ ਘਿਰੇ ਪਏ ਹਨ। ਪੱਥਰੀ, ਅਲਰਜੀ ਦਾ ਰੋਗ ਵੀ ਅੱਜ ਕੱਲ੍ਹ ਬਹੁਤ ਲੋਕਾਂ ਨੂੰ ਸੁਣਨ ਨੂੰ ਮਿਲਦਾ ਹੈ। ਅੱਕੇ ਥੱਕੇ ਲੋਕ ਆਪਣੇ ਦੁੱਖ ਦੂਰ ਕਰਨ ਲਈ ਪਤਾ ਨਹੀਂ ਕਿੰਨੇ ਕਿੰਨੇ ਡਾਕਟਰ ਬਦਲ ਕੇ ਦਵਾਈਆਂ ਲੈਂਦੇ ਹਨ, ਪਰ ਬਿਮਾਰੀ ਫਿਰ ਵੀ ਠੀਕ ਨਹੀਂ ਹੁੰਦੀ। ਸਾਧ ਸੰਗਤ ਜੀ, ਅੱਜ ਦੀ ਇਹ ਵੀਡੀਓ ਇਸੇ ਵਿਸ਼ੇ ਤੇ ਹੈ ਕਿ ਮਹਾਂਪੁਰਖ ਜੀ ਸਮੱਤ ਬਖਸ਼ਦੇ ਹਨ ਕਿ ਸਰੀਰ ਨੂੰ ਰੋਗ ਪਾਪ ਕਿਸ ਕਾਰਨ ਲੱਗਦੇ ਹਨ। ਪਾਪ ਦਾ ਇਲਾਜ ਦੁਨੀਆ ਦਾ ਕੋਈ ਡਾਕਟਰ ਨਹੀਂ ਕਰ ਸਕਦਾ, ਪਾਪ ਦਾ ਇਲਾਜ ਤਾਂ ਸਿਰਫ ਗੁਰੂ ਦੇ ਕੋਲ ਹੈ। ਸਾਧ ਸੰਗਤ ਜੀ, ਕੁਝ ਕੁ ਸਾਲ ਪਹਿਲਾਂ ਦਾ ਜ਼ਿਕਰ ਹੈ ਕਿ ਚੰਗੇ ਤਕੜੇ ਬਿਜ਼ਨਸਮੈਨ ਕਿਸੇ ਦੂਰ ਜਗ੍ਹਾ ਤੋਂ ਪੰਜਾਬ ਆਏ ਕਿ ਅਸੀਂ ਗੁਰੂ ਦੇ ਚਰਨ ਛੋਹ ਸਥਾਨਾਂ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ। ਪੰਜਾਬ ਆ ਕੇ ਉਹਨਾਂ ਨੇ ਦਿੱਲੀ ਜਾਣ ਲਈ ਵਿਚਾਰ ਬਣਾ ਲਈ। ਜਦੋਂ ਉਹ ਦਿੱਲੀ ਪਹੁੰਚੇ ਤਾਂ ਜਿਹੜਾ ਕੱਪੜੇ ਦਾ ਵਪਾਰੀ ਸੀ ਉਸ ਦੇ ਅਚਾਨਕ ਹੀ ਬਹੁਤ ਤੇਜ਼ ਦਰਦ ਹੋਣ ਲੱਗ ਪਿਆ। ਬਹੁਤ ਤੇਜ਼ ਦਰਦ ਹੋਣ ਕਾਰਨ ਉਹ ਡਾਕਟਰ ਦੇ ਕੋਲ ਗਏ, ਚੈੱਕਅਪ ਕਰਵਾਇਆ ਤੇ ਪਤਾ ਲੱਗਿਆ ਉਸ ਨੂੰ ਪੱਥਰੀ ਦੀ ਪ੍ਰੋਬਲਮ ਹੈ। ਡਾਕਟਰ ਕਹਿੰਦੇ ਕਿ ਪੱਥਰੀ ਦਾ ਆਪਰੇਸ਼ਨ ਤੁਹਾਨੂੰ ਜਲਦ ਹੀ ਕਰਵਾਉਣਾ ਪਵੇਗਾ। ਉਹ ਡਾਕਟਰ ਸਾਹਿਬ, ਆਪਰੇਸ਼ਨ ਤਾਂ ਅਸੀਂ ਲੁਧਿਆਣੇ ਜਾ ਕੇ ਵੀ ਕਰਵਾ ਲਾਂਗੇ, ਤੁਸੀਂ ਇੱਕ ਵਾਰ ਦਰਦ ਰੋਕਣ ਦੇ ਲਈ ਕੋਈ ਇੰਜੈਕਸ਼ਨ ਹੀ ਲਗਵਾ ਦਿਓ। ਡਾਕਟਰ ਨੇ ਇੰਜੈਕਸ਼ਨ ਲਗਾ ਦਿੱਤਾ। ਫਿਰ ਉਹ ਬੰਗਲਾ ਸਾਹਿਬ ਦਰਸ਼ਨ ਕਰਨ ਲਈ ਚਲੇ ਗਏ। ਦਰਸ਼ਨ ਕਰਦਿਆਂ ਫਿਰ ਉਹ ਹਲਕਾ ਹਲਕਾ ਦਰਦ ਹੋਣਾ ਸ਼ੁਰੂ ਹੋ ਗਿਆ।
ਉਹ ਕੁਝ ਕਾਹਲੀ ਕਰਨ ਲੱਗੇ ਕਿ ਜਲਦੀ ਦੇ ਨਾਲ ਦਰਸ਼ਨ ਕਰ ਲਈਏ, ਪਰ ਜਦੋਂ ਉਹ ਬੰਗਲਾ ਸਾਹਿਬ ਜਲ ਛਕਣ ਲੱਗਿਆ ਤਾਂ ਉਹ ਕਹਿੰਦੇ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਮੇਰੇ ਮਨ ਵਿੱਚ ਫੁਰਨਾ ਬਣਿਆ ਕਿ ਗੁਰੂ ਸਾਹਿਬਾਂ ਦੀ ਬਖਸ਼ਿਸ਼ ਦੇ ਨਾਲ ਜੇ ਲੋਕਾਂ ਦਾ ਚੇਚਕ ਦਾ ਰੋਗ ਠੀਕ ਹੋ ਸਕਦਾ ਹੈ ਤਾਂ ਮੇਰੀ ਪੱਥਰੀ ਦੀ ਕਿਹੜੀ ਗੱਲ ਹੈ। ਉਹ ਕਹਿੰਦੇ ਕਿ ਮੈਂ ਰੱਜ ਕੇ ਜਲ ਛਕਿਆ ਤੇ ਫਿਰ ਸੇਵਾਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਇਹ ਜਲ ਮੈਨੂੰ ਘਰ ਲੈ ਜਾਣ ਵਾਸਤੇ ਮਿਲ ਸਕਦਾ ਹੈ, ਤਾਂ ਉਹਨਾਂ ਸੇਵਾਦਾਰਾਂ ਨੇ ਮੈਨੂੰ ਜਲ ਦੀ ਭਰੀ ਹੋਈ ਕੈਨੀ ਦੇ ਦਿੱਤੀ। ਫਿਰ ਉਹ ਕਹਿੰਦੇ ਅਸੀਂ ਉੱਥੋਂ ਜਲ ਲੈ ਕੇ ਤੁਰ ਪਏ ਤੇ ਲੁਧਿਆਣੇ ਤੱਕ ਪਹੁੰਚਦਿਆਂ ਪਹੁੰਚਦਿਆਂ ਥੋੜ੍ਹਾ ਥੋੜ੍ਹਾ ਜਲ ਛਕਦਿਆਂ ਛਕਦਿਆਂ ਜਲ ਦੀ ਸਾਰੀ ਕੈਨੀ ਹੀ ਮੈਂ ਛਕ ਲਈ ਅਤੇ ਹਰ ਵਾਰ ਜਲ ਛਕਦਿਆਂ ਨਾਲ ਜਪਦਾ ਰਿਹਾ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਜਦੋਂ ਉਹ ਲੁਧਿਆਣੇ ਆਪਣੇ ਘਰ ਪਹੁੰਚੇ ਤਾਂ ਉਹ ਕਹਿੰਦੇ ਕਿ ਬਾਥਰੂਮ ਦੇ ਰਾਹੀਂ ਮੇਰੀ ਅੰਦਰੋਂ ਪੱਥਰੀ ਨਿਕਲ ਗਈ। ਉਸ ਤੋਂ ਬਾਅਦ ਮੈਨੂੰ ਕਦੇ ਵੀ ਪੱਥਰੀ ਦਾ ਦਰਦ ਨਾ ਹੋਇਆ। ਉਸ ਤੋਂ ਬਾਅਦ ਮੈਨੂੰ ਕਦੇ ਵੀ ਪੱਥਰੀ ਨਹੀਂ ਹੋਈ। ਸੋ ਇੱਥੇ ਵਿਚਾਰਨ ਵਾਲੀ ਗੱਲ ਹੈ ਜੀ, ਉਸ ਇਨਸਾਨ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਪਈ। ਜਿਹੜੀ ਪੱਥਰੀ ਨੂੰ ਡਾਕਟਰ ਕਹਿੰਦੇ ਸੀ ਕਿ ਆਪਰੇਸ਼ਨ ਕਰਵਾ ਕੇ ਕੱਢਣੀ ਪਵੇਗੀ, ਉਹ ਪੱਥਰੀ ਸਿਰਫ ਭਾਵਨਾ ਦੇ ਨਾਲ, ਗੁਰੂ ਜੀ ਦਾ ਨਾਮ ਲੈਣ ਦੇ ਨਾਲ ਹੀ, ਜਲ ਛਕਣ ਦੇ ਨਾਲ ਹੀ ਬਾਹਰ ਨਿਕਲ ਗਈ। ਸਾਧ ਸੰਗਤ ਜੀ, ਇੱਥੇ ਇੱਕ ਅਲਰਜੀ ਦੀ ਘਟਨਾ ਵੀ ਸਾਹਮਣੇ ਆਉਂਦੀ ਹੈ। ਸਾਧ ਸੰਗਤ ਜੀ, ਤੀਜੇ ਪਾਤਸ਼ਾਹ ਜੀ ਦੇ ਸਮੇਂ ਦਾ ਜ਼ਿਕਰ ਹੈ। ਇੱਕ ਗੁਰਸਿੱਖ ਗੁਰੂ ਸਾਹਿਬਾਨ ਦੇ ਦਰਸ਼ਨ ਕਰਨ ਦੇ ਲਈ, ਸੇਵਾ ਕਰਨ ਦੇ ਲਈ ਆਇਆ। ਉਹ ਆਪਣੇ ਇਲਾਕੇ ਦੀ ਸੰਗਤ ਨੂੰ ਵੀ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਲੈ ਕੇ ਆਇਆ ਸੀ। ਗੁਰੂ ਜੀ ਨੇ ਉਸ ਨੂੰ ਆਪਣੇ ਇਲਾਕੇ ਦੀ ਜਥੇਦਾਰੀ ਦੇ ਕੇ ਬਚਨ ਕੀਤੇ ਕਿ ਗੋਇੰਦਵਾਲ ਸਾਹਿਬ ਵਿਖੇ ਸੇਵਾ ਚੱਲ ਰਹੀ ਹੈ, ਤੂੰ ਆਪ ਵੀ ਆਇਆ ਕਰ ਤੇ ਸੰਗਤਾਂ ਨੂੰ ਵੀ ਸੇਵਾ ਕਰਨ ਲਈ ਲੈ ਕੇ ਆਇਆ ਕਰ। ਹੁਣ ਉਸ ਗੁਰਸਿੱਖ ਨੇ ਗੁਰੂ ਜੀ ਨੂੰ ਸੱਤ ਬਚਨ ਕਿਹਾ ਤੇ ਆਪਣੇ ਨਗਰ ਨੂੰ ਚਲਿਆ ਗਿਆ। ਕੁਝ ਦਿਨ ਪਿੱਛੋਂ ਸੰਗਤ ਨੂੰ ਨਾਲ ਲੈ ਕੇ ਢੋਲ ਚਿਮਟੇ ਨਾਲ ਕੀਰਤਨ ਕਰਦੇ ਹੋਏ ਗੁਰੂ ਜੀ ਦੇ ਦਰਸ਼ਨ ਕਰਨ ਲਈ ਆ ਰਹੇ ਸੀ। ਸਾਧ ਸੰਗਤ ਜੀ, ਰਸਤੇ ਵਿੱਚ ਕੁਝ ਕੁ ਆਰਾਮ ਕਰਨ ਦੇ ਲਈ ਸਾਰੀ ਹੀ ਸੰਗਤ ਇੱਕ ਖੂਹ ਤੇ ਰੁਕ ਗਈ। ਜਥੇਦਾਰ ਨੇ ਪ੍ਰਸ਼ਾਦਾ ਜੋ ਘਰੋਂ ਹੀ ਸਾਰੀ ਸੰਗਤ ਵਾਸਤੇ ਤਿਆਰ ਕਰਕੇ ਲਿਆਂਦਾ ਸੀ, ਉਹ ਖੋਲ੍ਹ ਲਿਆ ਤੇ ਸਾਰੀ ਹੀ ਸੰਗਤ ਨੂੰ ਵਰਤਾ ਦਿੱਤਾ। ਜਦੋਂ ਅਖੀਰ ਵਿੱਚ ਦੋ ਪ੍ਰਸ਼ਾਦੇ ਬਚੇ ਤਾਂ ਜਥੇਦਾਰ ਆਪ ਉਹ ਪ੍ਰਸ਼ਾਦੇ ਛਕਣ ਦੇ ਲਈ ਬੈਠ ਗਿਆ। ਜਦੋਂ ਬੈਠ ਕੇ ਪ੍ਰਸ਼ਾਦਾ ਛਕਣ ਲੱਗਾ, ਉਸੇ ਵੇਲੇ ਹੀ ਉੱਥੇ ਇੱਕ ਕੋਹੜੀ ਆ ਗਿਆ। ਉਸ ਕੋਹੜੀ ਨੇ ਜਥੇਦਾਰ ਨੂੰ ਬੁਲਾ ਕੇ ਬੇਨਤੀ ਕੀਤੀ, ਤੁਸੀਂ ਭਲੇ ਪੁਰਸ਼ ਪ੍ਰਤੀਤ ਹੁੰਦੇ ਹੋ, ਮੈਂ ਬੜੇ ਦਿਨਾਂ ਦਾ ਭੁੱਖਾ ਹਾਂ, ਮੈਨੂੰ ਪ੍ਰਸ਼ਾਦਾ ਦੇ ਦਿਓ। ਸਾਰੀ ਸੰਗਤ ਕਹਿਣ ਲੱਗੀ, ਪ੍ਰਸ਼ਾਦਾ ਤਾਂ ਹੈ ਨਹੀਂ। ਪਰ ਜਥੇਦਾਰ ਨੇ ਕਿਹਾ, ਕੋਈ ਗੱਲ ਨਹੀਂ, ਜਿਸ ਤਰ੍ਹਾਂ ਤੀਸਰੇ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਰੋਜ਼ ਪ੍ਰਸ਼ਾਦਾ ਛਕੀਦਾ ਹੈ, ਜੇ ਇੱਕ ਵੇਲੇ ਨਾਗਾ ਵੀ ਪੈ ਜਾਵੇਗਾ ਤਾਂ ਕੋਈ ਹਰਜ ਨਹੀਂ। ਇਹ ਕਹਿ ਕੇ ਉਸਨੇ ਪ੍ਰਸ਼ਾਦਾ ਉਸ ਕੋਹੜੀ ਨੂੰ ਦੇ ਦਿੱਤਾ।
ਉਸ ਕੋਹੜੀ ਨੇ ਪ੍ਰਸ਼ਾਦਾ ਛਕ ਕੇ ਉਸ ਜਥੇਦਾਰ ਨੂੰ ਬੜੀਆਂ ਅਸੀਸਾਂ ਦਿੱਤੀਆਂ। ਪ੍ਰਸ਼ਾਦਾ ਛਕ ਕੇ ਕੋਹੜੀ ਨੇ ਪੁੱਛਿਆ, ਸੰਗਤ ਕਿੱਥੇ ਜਾ ਰਹੀ ਹੈ? ਸੰਗਤ ਨੇ ਦੱਸਿਆ, ਸ੍ਰੀ ਗੋਇੰਦਵਾਲ ਸਾਹਿਬ ਵਿਖੇ ਨਵਾਂ ਤੀਰਥ ਸਥਾਨ ਬਣ ਰਿਹਾ ਹੈ, ਨਵਾਂ ਤੀਰਥ ਪ੍ਰਗਟ ਹੋ ਰਿਹਾ ਹੈ, ਬਾਉਲੀ ਸਾਹਿਬ ਦੀ ਉਸਾਰੀ ਹੋ ਰਹੀ ਹੈ। ਸੇਵਾ ਕਰਨ ਦੇ ਲਈ ਤੀਸਰੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤ ਜਾ ਰਹੀ ਹੈ। ਹੁਣ ਉਸ ਕੋਹੜੀ ਨੇ ਸੰਗਤ ਨੂੰ ਕਿਹਾ, ਮੈਨੂੰ ਵੀ ਨਾਲ ਲੈ ਚੱਲੋ। ਪਰ ਕੋਹੜੀ ਦੇ ਸਰੀਰ ਦੇ ਜ਼ਖਮ ਇੰਨੇ ਸਨ ਕਿ ਉਹਦਾ ਬੜਾ ਜ਼ਿਆਦਾ ਬੁਰਾ ਹਾਲ ਸੀ। ਇਹ ਵੇਖ ਕੇ ਸਾਰੀ ਸੰਗਤ ਨੇ ਜਵਾਬ ਦਿੱਤਾ ਕਿ ਅਸੀਂ ਤੈਨੂੰ ਕਿਵੇਂ ਲੈ ਚੱਲੀਏ? ਪਰ ਜਥੇਦਾਰ ਨੇ ਕਿਹਾ, ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਲੈ ਚੱਲਦਾ ਹਾਂ, ਤੂੰ ਮੇਰੇ ਮੋਢਿਆਂ ਤੇ ਬੈਠ ਜਾ। ਹੁਣ ਜਥੇਦਾਰ ਨੇ ਉਸ ਨੂੰ ਆਪਣੇ ਮੋਢਿਆਂ ਤੇ ਬਿਠਾ ਲਿਆ ਤੇ ਚੱਲ ਪਿਆ। ਜਥੇਦਾਰ ਨੂੰ ਹੌਲੀ-ਹੌਲੀ ਤੁਰਦਿਆਂ ਵੇਖ ਕੇ ਸੰਗਤ ਉਸ ਨੂੰ ਕਹਿਣ ਲੱਗੀ ਕਿ ਤੂੰ ਤਾਂ ਬੜੀ ਹੌਲੀ ਤੁਰਦਾ ਹੈ, ਅਸੀਂ ਸਾਰੀ ਸੰਗਤ ਚੱਲ ਕੇ ਗੁਰੂ ਦੇ ਦਰਸ਼ਨ ਕਰਦੇ ਹਾਂ, ਤੂੰ ਆਉਂਦਾ ਰਹੀਂ। ਜਦੋਂ ਸੰਗਤ ਗੋਇੰਦਵਾਲ ਸਾਹਿਬ ਪਹੁੰਚੀ ਤਾਂ ਤੀਸਰੇ ਪਾਤਸ਼ਾਹ ਜੀ ਦੀਵਾਨ ਵਿੱਚ ਬੈਠੇ ਹੋਏ ਸਨ। ਜਦੋਂ ਸੰਗਤ ਨੇ ਦੀਵਾਨ ਵਿੱਚ ਜਾ ਕੇ ਨਮਸਕਾਰ ਕੀਤੀ, ਗੁਰੂ ਜੀ ਦੇ ਦਰਸ਼ਨ ਕਰਨੇ ਚਾਹੇ, ਪਰ ਗੁਰੂ ਜੀ ਨੇ ਸਿਰ ਤਾਂ ਨਾ ਚੁੱਕਿਆ। ਗੁਰੂ ਜੀ ਪਹਿਲਾਂ ਹੀ ਆਸਣ ਤੋਂ ਉੱਠ ਕੇ ਅੰਦਰ ਚਲੇ ਗਏ। ਸੰਗਤ ਨੇ ਬਾਬਾ ਬੁੱਢਾ ਜੀ ਦੁਆਰ ਤੀਸਰੇ ਪਾਤਸ਼ਾਹ ਪਾਸ ਬੇਨਤੀ ਕੀਤੀ, ਅਸੀਂ ਗੁਰੂ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ। ਗੁਰੂ ਜੀ ਨੇ ਵੀ ਤੇ ਬਾਬਾ ਬੁੱਢਾ ਜੀ ਨੂੰ ਹੁਕਮ ਕਰ ਦਿੱਤਾ, ਜੋ ਸਾਡੇ ਦਰਸ਼ਨ ਕਰਨ ਦੇ ਲਈ ਆ ਰਹੇ ਹਨ ਉਹ ਤਾਂ ਹਾਲੇ ਪਹੁੰਚੇ ਹੀ ਨਹੀਂ, ਉਹ ਤਾਂ ਪਿੱਛੇ ਹੀ ਹਨ। ਜਦੋਂ ਜਥੇਦਾਰ ਨੇ ਲਿਆ ਕੇ ਤੀਸਰੇ ਪਾਤਸ਼ਾਹ ਜੀ ਦੇ ਆਸਣ ਦੇ ਕੋਲ ਉਸ ਕੋਹੜੀ ਨੂੰ ਮੱਥਾ ਟਿਕਾਇਆ, ਗੁਰੂ ਜੀ ਉਸੇ ਸਮੇਂ ਹੀ ਬਾਹਰ ਆ ਗਏ ਤੇ ਕੋਹੜੀ ਨੂੰ ਵੇਖ ਕੇ ਜਥੇਦਾਰ ਪਾਸੋਂ ਸਾਰੀ ਵਿਥਿਆ ਪੁੱਛੀ। ਉਸਨੇ ਜੋ ਰਸਤੇ ਵਿੱਚ ਬੀਤੀ ਸਾਰੀ ਹੀ ਵਾਰਤਾ ਖੋਲ੍ਹ ਕੇ ਗੁਰੂ ਜੀ ਨੂੰ ਸੁਣਾ ਦਿੱਤੀ। ਹੁਣ ਗੁਰੂ ਜੀ ਬਚਨ ਕਰਨ ਲੱਗੇ, ਤੀਸਰਾ ਤੀਰਥ ਪ੍ਰਗਟ ਕਰਨ ਦਾ ਸਮਾਂ ਆ ਗਿਆ ਹੈ, ਇਸ ਨੂੰ ਬਾਉਲੀ ਸਾਹਿਬ ਤੇ ਲੈ ਕੇ ਚੱਲੋ ਤੇ ਇਸ਼ਨਾਨ ਕਰਵਾਓ। ਕੋਈ ਵੀ ਉਸ ਨੂੰ ਬਾਉਲੀ ਸਾਹਿਬ ਤੱਕ ਲੈ ਕੇ ਜਾਣ ਲਈ ਤਿਆਰ ਨਹੀਂ ਸੀ। ਫਿਰ ਜਥੇਦਾਰ ਨੇ ਉਸ ਨੂੰ ਚੁੱਕਿਆ ਤੇ ਬਾਉਲੀ ਸਾਹਿਬ ਤੱਕ ਪਹੁੰਚਾਇਆ। ਜਦੋਂ ਕੋਹੜੀ ਨੂੰ ਇਸ਼ਨਾਨ ਕਰਵਾਇਆ ਗਿਆ ਤਾਂ ਤੁਰੰਤ ਹੀ ਗੁਰੂ ਸਾਹਿਬਾਨ ਦੀ ਸ਼ਕਤੀ ਵਰਤੀ, ਉਸ ਕੋਹੜੀ ਦੇ ਸਰੀਰ ਤੋਂ ਸਾਰਾ ਹੀ ਕੋਹੜ ਦਾ ਰੋਗ ਦੂਰ ਹੋ ਗਿਆ, ਉਸ ਦਾ ਸਰੀਰ ਨਿਰੋਗੀ ਹੋ ਗਿਆ। ਗੁਰੂ ਜੀ ਨੇ ਨਵੇਂ ਵਸਤਰ ਪਹਿਨਣ ਦੇ ਲਈ ਦਿੱਤੇ ਤੇ ਉਹ ਖੁਸ਼ ਹੋ ਕੇ ਜਥੇਦਾਰ ਨੂੰ ਬਚਨ ਕਰਨ ਲੱਗੇ, ਹਾਂ ਭਾਈ, ਪ੍ਰਧਾਨ ਹੋਵੇ ਤਾਂ ਐਸਾ ਹੋਵੇ। ਸਾਧ ਸੰਗਤ ਜੀ, ਇਸ ਸਾਖੀ ਨੂੰ ਸੁਣਾਉਣ ਦਾ ਮਕਸਦ ਇਹੀ ਸੀ, ਚਾਹੇ ਪੱਥਰੀ ਤੇ ਚਾਹੇ ਐਲਰਜੀ ਹੋਵੇ ਤੇ ਚਾਹੇ ਭਾਵੇਂ ਕੋਈ ਵੀ ਭਿਆਨਕ ਰੋਗ ਹੀ ਕਿਉਂ ਨਾ ਹੋਵੇ, ਗੁਰੂ ਜੀ ਸਾਡੇ ਸਮਰੱਥ ਹਨ, ਹਾਜ਼ਰ ਨਾਜ਼ਰ ਹਨ ਜੇਕਰ ਸਮਝੀਏ। ਪਰ ਸਾਡੇ ਮਨ ਦੀ ਭਾਵਨਾ ਜੇਕਰ ਸੱਚੀ ਹੋਵੇਗੀ, ਭਾਵਨਾ ਹੀ ਦਵਾਈ ਦਾ ਕੰਮ ਕਰ ਦਿੰਦੀ ਹੈ। ਸਾਧ ਸੰਗਤ ਜੀ, ਭਾਵਨਾ ਰੱਖ ਕੇ ਤੁਸੀਂ ਵੀ 5 ਐਤਵਾਰ ਸ੍ਰੀ ਹਰਿਮੰਦਰ ਸਾਹਿਬ ਇਸ਼ਨਾਨ ਕਰ ਲਓ ਤਾਂ ਸਾਡੇ ਸਰੀਰ ਦੇ ਸਾਰੇ ਹੀ ਦੁੱਖ ਰੋਗ ਠੀਕ ਹੋ ਜਾਣਗੇ।
ਸਾਨੂੰ ਫਿਰ ਕਿਸੇ ਵੀ ਦਵਾਈ ਨੂੰ ਖਾਣ ਦੀ ਜ਼ਰੂਰਤ ਨਹੀਂ ਪਵੇਗੀ। ਤਾਂ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।